ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ। ਕਿੱਥੇ ਗਏ ਸੀ ਤੁਸੀਂ ਇੰਨੀ ਧੁੱਪੇ?
ਮੈਂ ਨਾ ਗੁਆਂਢੀਆਂ ਘਰ ਗਈ ਸੀ ਤੇ ਉਧਰ ਜਿੰਦਰ ਦੱਸਣ ਡਈ ਸੀ ਵੀ ਮੰਮੀ ਹੁਣੀ ਆਏ ਆ।
ਅੱਛਾ। ਆਹੋ, ਮੈਂ ਆਖਣ ਡਈ ਤੇ ਆਵਾਜ਼ ਮਾਰ ਕੇ ਲਿਆ, ਭੈਣ ਜੀ ਦਿਖਣ ਨੀ ਡਏ, ਕਿੱਥੇ ਗਏ ਆ?
ਉਹ ਬੜੇ ਦਿਨਾਂ ਦੀ ਕਹਿਣ ਡਈ ਸੀ ਵੀ ਘਰ ਨੂੰ ਆਇਓ, ਕੰਮ ਆ ਕੋਈ, ਤੇ ਮੈਂ ਹੁਣ ਕੰਮ ਕੁਮ ਦਲਜਿੰਦਰ ਨੇ ਕਰ ਲਿਆ ਤੇ ਮੈਂ ਵਿਹਲੀ ਹਾਂ ਤੇ ਮੈਂ ਕਿਹਾ ਚੱਲ ਮੈਂ ਉਧਰੋਂ ਫੇਰਾ ਮਾਰ ਆਉਂਦੀ ਆ।
ਅੱਛਾ। ਅੱਛਾ। ਚਲੋ ਕੋਈ ਗੱਲ ਨਹੀਂ, ਜਾਣਾ ਹੀ ਪੈਂਦਾ ਜੇ ਕੋਈ ਭੈਣ ਭਰਾ ਕੇ ਤੇ।
ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਪਰਿਵਾਰ?
ਹਾਂ, ਠੀਕ ਠਾਕ, ਵਧੀਆ, ਤੁਸੀਂ ਦੱਸੋ?
ਹਾਂਜੀ ਠੀਕ ਠਾਕ। ਤੇ ਗਰਮੀ ਬੜੀ ਆ ਤੇ ਆਉਣਾ ਆਉਣਾ ਕਿਤੇ ਕੀ ਆ।
ਗਰਮੀ ਤਾਂ ਹੈਗੀ, ਅਸੀਂ ਵੀ ਅਚਾਨਕ ਹੀ ਐਵੇਂ ਸਲਾਹ ਬਣਾ ਲਈ। ਮੈਂ ਚੱਲ ਆਹੋ, ਮੈਂ ਹੋ ਉਦੋਂ ਦੀ ਕੁੜੀ ਗਈ, ਕੋਈ ਦੱਸਿਆ ਹੀ ਨਹੀਂ ਨਾ ਉਹ ਮੁੜ ਕੇ ਫੋਨ ਹੀ ਕੀਤਾ।
ਚਲੋ ਵਧੀਆ ਕੀਤਾ ਕਿ। ਭੈਣ ਜੀ ਦੱਸਣਾ ਤੁਹਾਨੂੰ ਕੀ ਸੀਗਾ, ਹੁਣ ਤੁਸੀਂ ਆਪ ਸਿਆਣੇ ਜੀ, ਭੈਣ ਭਰਾਵਾਂ ਨਾਲ ਵੀ ਸਲਾਹ ਕਰਨੀ ਪੈਂਦੀ ਆ। ਮੈਂ ਆਪਣੇ ਪਿੰਡ ਕੀਤਾ ਸੀ ਫੋਨ ਵੀਰ ਹੁਣਾਂ ਨੂੰ, ਉਹ ਕਹਿਣ ਡਏ ਸੀ ਵੀ ਕੋਈ ਨਹੀਂ ਇੱਕ ਦੋ ਦਿਨ ਵਿੱਚ ਅਸੀਂ ਆਉਂਦੇ ਆ ਤੇ ਫਿਕਰ ਨਾ ਕਰੋ, ਸਾਨੂੰ ਸਾਰਾ ਕੰਮ ਪਸੰਦ ਵਾ। ਦਲਜਿੰਦਰ ਨੇ ਮੈਨੂੰ ਫੋਟੋ ਲਿਆ ਕੇ ਕੁੜੀ ਦੀ ਵਿਖਾਈ ਸੀ ਤੇ ਪਸੰਦ ਵਾ, ਸੋਹਣੀ ਆ ਕੁੜੀ।
ਆਹੋ, ਤੇ ਮੈਂ ਉਦਣ ਹੀ ਇਹਨੂੰ ਦੱਸਿਆ ਸੀ, ਮੈਂ ਕਿਹਾ ਵੀ ਉਹ ਥੋੜੇ ਮਾਤੜ ਵਾ ਤੇ ਦੇਣਾ ਲੈਣਾ ਨਹੀਂ ਉਹ ਕੁਛ ਵੀ, ਤੇ ਕਰਨਾ ਚੁੰਨੀ ਚੜਾਵਾ ਹੀ ਆ, ਹੁਣ ਘੜੀ ਮੁੜੀ ਵੇਖਣ ਵੂਖਣ ਦਾ ਕੰਮ ਨੀ ਗਾ ਕਰਨਾ।
ਚਲੋ ਕੋਈ ਗੱਲ ਨਹੀਂ, ਭੈਣ ਭਰਾਵਾਂ ਨਾਲ ਕਰ ਲੈਂਦੇ ਆ ਸਲਾਹ, ਜਿੱਦਾਂ ਕਹਿਣਗੇ ਉਦਾਂ ਹੀ ਕਰ ਲਾਂਗੇ।
ਪਰ ਭੈਣ ਜੀ, ਰਿਸ਼ਤੇਦਾਰ ਤੇ ਬੜਾ ਕੁਛ ਕਹਿੰਦੇ ਹੁੰਦੇ ਆ, ਪਰ ਮਰਜ਼ੀ ਆਪਣੀ ਕਰਨੀ ਚਾਹੀਦੀ ਆ। ਇਹ ਥੋੜੀ ਗੱਲ ਆ ਵੀ ਰਿਸ਼ਤੇਦਾਰ ਕਹਿਣਗੇ ਵੀ ਇਹਨੂੰ ਵੀ ਲੈ ਜਾਓ, ਕੱਲ ਨੂੰ ਇਹਨੂੰ ਵੀ ਲੈ ਜਾਓ। ਤੁਸੀਂ ਆਪਣੀ ਮਰਜ਼ੀ ਕਰਨੀ, ਆਪਣਾ ਘਰ ਵੇਖੋ ਤੁਸੀਂ।
ਕੋਈ ਗੱਲ ਨਹੀਂ ਭੈਣ ਜੀ, ਹੁਣ ਮੈਂ ਭੈਣ ਭਰਾਵਾਂ ਨੂੰ ਪੁੱਛਣਾ ਤੇ ਹੈ ਹੀ ਆ। ਇੱਕ ਦੋ ਦਿਨ ਵਿੱਚ ਸਲਾਹ ਕਰਕੇ ਜਾਂ ਤੇ ਦਲਜਿੰਦਰ ਤੁਹਾਨੂੰ ਫੋਨ ਕਰ ਦਊਗੀ ਤੇ ਜਾਂ ਕੋਈ ਨਹੀਂ ਮੈਨੂੰ ਘੱਲ ਹੀ ਦਊਂਗੀ ਪਿੰਡ ਜਾ ਕੇ ਤੁਹਾਨੂੰ ਦੱਸ ਆਊਗੀ ਜਿੱਦਾਂ ਵੀ ਹੋਊਗਾ। ਤੇ ਪਸੰਦ ਆ ਸਾਨੂੰ ਸਾਰਾ ਕੁਝ, ਇਹ ਨਾ ਕਹੋ ਵੀ ਇਹ ਜਵਾਬ ਦੇਣ ਡਏ ਆ ਖਰੇ।
ਨਹੀਂ ਚਲੋ, ਜਵਾਬ ਵਾਲੀ ਤੇ ਨਹੀਂ ਗੱਲ ਹੁਣ, ਅਸੀਂ ਵੀ ਉਦੋਂ ਦੀ ਗੱਲ ਕਰ ਬੈਠੇ ਆ। ਉਹ ਸਾਨੂੰ ਪੁੱਛਣ ਡਿਆ ਸੀ ਵੀ ਉਹਦਾ ਵੀ ਕਿੱਦਾਂ ਵਾ, ਉਹਨਾਂ ਦੇ ਪਸੰਦ ਆਈ ਕੁੜੀ ਚਾਹੇ ਨਹੀਂ ਆਈ, ਕੀ ਦੱਸੀਏ? ਆਂਦਾ ਮੈਂ ਵੀ ਉਹਨਾਂ ਚਿਰ ਰਿਸ਼ਤੇਦਾਰਾਂ ਨੂੰ ਵਿਚਾਰਾ ਕੀ ਦੱਸੇ।
ਕੋਈ ਨਹੀਂ, ਤੁਸੀਂ ਜਾ ਕੇ ਦੱਸ ਦਿਓ ਵੀ ਉਹਨਾਂ ਦੇ ਪਸੰਦ ਆ ਸਾਰਾ ਕੁਝ, ਜੋ ਵੀ ਤਰੀਕ ਤਰਾਕ ਰੱਖਣੀ ਹੈ ਉਹ ਰੱਖ ਕੇ ਤੇ ਅਸੀਂ ਤੁਹਾਨੂੰ ਦੱਸ ਦਾਂਗੇ।
ਚਲੋ ਠੀਕ ਵਾ, ਤੁਹਾਡੀ ਮਰਜ਼ੀ ਫਿਰ।
ਆਹੋ ਕੋਈ ਨੀ, ਦਲਜਿੰਦਰ ਆਪੇ ਸਿਆਣੀ ਆ, ਇਹਨੇ ਹੀ ਕਰਨੇ ਗਾੜੀ ਲਾ ਕੇ ਸਾਰੇ ਕੰਮ।
ਦੱਸ ਦਿਓ।
ਚੱਲ ਦਲਜਿੰਦਰ ਬਣਾ ਚਾਹ ਪਾਣੀ ਇਹਨਾਂ ਵਾਸਤੇ, ਉੱਠ ਤਾਂ।
ਵੇਖ ਲੈ, ਮੰਮੀ ਸਾਡੀ ਦਾ ਵੀ ਨਾ ਕੁਛ ਨਹੀਂ ਹਾਲ। ਮੰਮੀ ਨਾ ਕਿੱਦਾਂ ਉੱਚੀ ਉੱਚੀ ਬੋਲਣ ਡਈ ਆ ਮੰਮੀ ਦੇ ਨਾਲ। ਉਹ ਤੇ ਅੱਗੇ ਉਦਾਂ ਦੀ ਆ, ਮੇਰੇ ਵੱਲ ਕਿੱਦਾਂ ਵੇਖਣ ਡਈ ਸੀ। ਆਂਦੀ ਹੋਣੀ ਆ ਮਾਂ ਇਹਦੀ ਇੱਥੇ ਆ ਕੇ ਤੇ ਕਿੱਦਾਂ ਬੋਲਣ ਡਈ ਆ। ਮੰਮੀ ਵੀ ਥੋੜੀ ਹੌਲੀ ਗੱਲ ਕਰ ਲੈਂਦੀ, ਪਰ ਉਦਾਂ ਇੱਕ ਗੱਲ ਵਾ, ਕੱਲ ਜਦੋਂ ਮੈਂ ਪੁੱਛਿਆ ਸੀ ਨਾ ਉਦੋਂ ਤੇ ਇਹਦਾ ਇਰਾਦਾ ਨਹੀਂ ਸੀ ਕਰਨ ਦਾ, ਹੁਣ ਵੇਖ ਕਿੱਦਾਂ ਉਹਨਾਂ ਡਈ ਆ। ਨਹੀਂ ਭੈਣ ਜੀ ਪਸੰਦ ਵਾ, ਕਰਨਾ ਹੀ ਆ, ਕੋਈ ਗੱਲ ਨਹੀਂ। ਕੱਲ ਉਦੋਂ ਮੈਂ ਪੁੱਛਿਆ ਸੀ ਤੇ ਉਦੋਂ ਮੈਨੂੰ ਕੁਛ ਦੱਸਿਆ ਹੀ ਨਹੀਂ ਵੀ ਕਰਨਾ ਵਾ ਕਿ ਨਹੀਂ ਕਰਨਾ। ਚੱਲ ਚਾਹ ਤੇ ਖੜਾ।
ਭੈਣ ਜੀ ਲਵਲੀ ਨਹੀਂ ਦੀਦਾ ਕਿੱਥੇ ਗਿਆ ਵਾ?
ਲਵਲੀ ਨੇ ਭੈਣ ਜੀ ਕਿੱਥੇ ਜਾਣਾ ਸੀਗਾ, ਪਨੀਰੀ ਬੀਜੀ ਸੀਗੀ ਤੇ ਲੋਕਾਂ ਨੇ ਅੱਗ ਉੱਗ ਲਾਈ ਵੱਢਾਂ ਨੂੰ, ਤੇ ਉਹ ਤਾਰ ਸੜ ਗਈ ਮੋਟਰ ਦੀ।
ਅੱਛਾ। ਅੱਛਾ।
ਹੁਣ ਨਵੀਂ ਤਾਰ ਪਾਈ ਆ ਤੇ ਆਖਣ ਡਿਆ ਵੀ ਬੱਤੀ ਆਉਣ ਡਈ ਤੇ ਮੈਂ ਪਨੀਰੀ ਭਰ ਆਵਾਂ। ਉਹ ਬੰਬੀ ਤੇ ਚਲ ਗਿਆ ਜੇ ਪਨੀਰੀ ਭਰਨ ਤੇ ਆ ਹੀ ਜਾਂਦਾ ਵਾ। ਬਹੁਤ ਹੀ ਕੋਈ ਗੱਲ ਨਹੀਂ, ਹਜੇ ਗਰਮੀ ਬੜੀ ਬਾਹਰ, ਹੁਣੇ ਚੱਲ ਜਾਣਾ ਵਾ।
ਕਦੀ ਨਹੀਂ ਮਿਲਿਆ, ਮੈਂ ਕਿਹਾ ਚੱਲ ਅੱਜ ਮਿਲ ਕੇ ਹੀ ਜਾਂਦੇ ਆ।
ਨਹੀਂ
ਮੰਮੀ ਤੁਸੀਂ ਦੱਸ ਕੇ ਵੀ ਨਹੀਂ ਨਾ ਆਏ, ਦੱਸ ਕੇ ਆਉਂਦੇ ਫੋਨ ਕਰ ਦਿੰਦੇ ਤੇ ਫਿਰ ਤੇ ਚਲੋ ਘਰੇ ਰਹਿੰਦਾ। ਤੇ ਹੁਣ ਬੱਤੀ ਦਾ ਸੀ ਨਾ ਵੀ ਬੱਤੀ ਆਈ ਤੇ ਚੱਲ ਪਨੀਰੀ ਆਂਦਾ ਸੀ ਮੈਂ ਭਰ ਹੀ ਆਵਾਂ।
ਅਸੀਂ ਪੁੱਤ ਅਚਾਨਕ ਹੀ ਆਇਆ, ਐਵੇਂ ਤਿਆਰੀ ਫੜ ਲਈ, ਅਸੀਂ ਕਿਹਾ ਚੱਲ ਜਾ ਉਦਣ ਦੀ ਕੁੜੀ ਗਈ ਆ ਤੇ ਨਾ ਉਹਨੇ ਫੋਨ ਹੀ ਕੀਤਾ ਤੇ ਜਾ ਕੇ ਹੀ ਆਉਂਦੇ ਆ।
ਚਲੋ ਕੋਈ ਨਹੀਂ, ਉਹ ਤੇ ਵਧੀਆ ਹੋ ਗਿਆ, ਚੱਲ ਤੁਸੀਂ ਆ ਗਏ ਤੇ।
ਕਰ ਲੋ ਘੜੀ ਆਰਾਮ ਅੰਦਰ ਤੁਸੀਂ, ਠੰਡੇ ਹੋਏ ਚੱਲ ਜਿਓ, ਜੇ ਗਰਮੀ ਬੜੀ ਜੇ ਬਾਹਰ।
ਗਰਮੀ ਤੇ ਹੈ ਵਾ ਤੇ ਤੁਹਾਨੂੰ ਪਤਾ ਅਸੀਂ ਵੀ ਜਾ ਕੇ ਪਨੀਰੀ ਪਨੂਰੀ ਵੱਲ ਵੇਖਣਾ ਵਾ, ਇਹਨਾਂ ਪਾਣੀ ਪੂਣੀ ਲਾਉਣਾ ਜਾ ਕੇ।
ਚੱਲ ਉਹ ਤੇ ਹੈ ਹੀ ਆ, ਹੁਣ ਧੁੱਪ ਬੜੀ ਆ।
ਚਲੋ ਕੋਈ ਨਹੀਂ, ਧੁੱਪ ਤੇ ਤਾਂ ਰਹਿਣੀ ਸ਼ਾਮਾਂ ਤੱਕ, ਧੁੱਪ ਤੇ ਹਟਣੀ ਨੀ ਗੀ।
ਹੈ ਤੇ ਏਦਾਂ ਹੀ ਆ।
ਵੇਖਨੀ ਚੱਲ ਪੁੱਤ ਡੈਡੀ ਆਪਣੇ ਨੂੰ ਕਹਿ ਚੱਲੀਏ।
ਵੇਖ ਲਾ ਕਿੰਨੀ ਤੇਜ਼ ਵਾ, ਸਾਰੇ ਪਾਸੇ ਨਜ਼ਰ ਫੇਰਦੀ ਆ। ਲਵਲੀ ਕਿੱਥੇ ਆ? ਦੱਸ ਲਵਲੀ ਨੂੰ ਮੈਂ ਅੰਦਰ ਪਾਇਆ ਵਾ ਵੀ ਅੰਦਰ ਲੰਮਾ ਪਿਆ ਵਾ? ਬਾਹਰ ਦੇ ਕੰਮ ਨਿਆਣਿਆਂ ਨੇ ਕਰਨੇ ਹੀ ਆ, ਤੈਨੂੰ ਵੀ ਪਤਾ ਵਾ ਪਨੀਰੀਆਂ ਪਨੂਰੀਆਂ ਭਰਨ ਵਾਲੀਆਂ ਵਾ। ਆਪ ਕਹਿਣ ਦੇ ਵੀ ਜਾ ਕੇ ਅਸੀਂ ਪਨੀਰੀ ਭਰਨੀ ਆ, ਤੇ ਦੱਸ ਸਾਡੇ ਘਰ ਕੋਈ ਕੰਮ ਨਹੀਂ ਗਾ ਹੈਗਾ। ਤੋਬਾ ਮੇਰੇ ਰੱਬਾ, ਕਿੰਨੀ ਤੇਜ਼ ਵਾ, ਕੁੜਮਾਂ ਦੇ ਪਿੰਡ ਆਈ ਆ, ਕਿੱਦਾਂ ਉੱਚੀ ਉੱਚੀ ਬੋਲਣ ਡਈ ਆ। ਦੱਸ ਜਦੋਂ ਤੈਨੂੰ ਮੈਂ ਇੱਕ ਵਾਰਾਂ ਕਹਿ ਤਾ ਵੀ ਕੁੜੀ ਸਾਡੇ ਪਸੰਦ ਵਾ, ਇੱਕ ਦੋ ਦਿਨ ਵਿੱਚ ਦੱਸ ਦਿੰਨੇ ਆ। ਮੈਂ ਤੇ ਵੱਡਾ ਮੁੰਡਾ ਤੇਰੇ ਵੱਲ ਵਿਆਹ ਕੇ ਨਾ ਪਛਤਾਉਣ ਡਈ ਆ, ਜਿੰਨੀ ਤੂੰ ਤੇਜ਼ ਵਾ। ਆ ਮੈਨੂੰ ਫਸੀ ਨੂੰ ਕਰਨਾ ਪੈਣ ਡਿਆ ਵਾ, ਮੇਰੇ ਮੁੰਡੇ ਦੇ ਵਿੱਚ ਕਾਣੋ ਵਾ। ਜੇ ਕਿਤੇ ਮੇਰਾ ਮੁੰਡਾ ਚੰਗਾ ਹੁੰਦਾ ਨਾ, ਮੈਂ ਤਾਂ ਕਦੀ ਵੀ ਰਿਸ਼ਤਾ ਨਹੀਂ ਕਰਨਾ ਉੱਥੇ। ਹੁਣ ਆ ਉਹੀ ਗੱਲ ਵੀ ਮੇਰੀ ਮਜਬੂਰੀ ਆ। ਇਹ ਜਿਹੜੀ ਧੀ ਆ ਨਾ ਇਹਦੀ, ਇਹਨੂੰ ਵੀ ਤੇ ਮੈਂ ਹੀ ਥੰਮਿਆ ਵਾ ਇੱਥੇ। ਮਾਵਾਂ ਧੀਆਂ ਇੱਕੋ ਜਿਹੀਆਂ ਵਾ, ਇੱਕੋ ਰੱਸੇ ਤੁਰੀਆਂ ਵਾ। ਕਿਤੇ ਧੀ ਨੇ ਵੀ ਮਾਸਾ ਘੂਰੀ ਨੀ ਉਹਦੇ ਵੱਲ ਵੱਟੀ ਵੀ ਕਿੱਦਾਂ ਉੱਚੀ ਉੱਚੀ ਡਈ ਆ ਬੋਲਣ। ਇਹ ਭੈਣ ਭਰਾ ਤੇ ਕਹਿੰਦੇ ਹੀ ਹੁੰਦੇ ਆ। ਦੱਸ ਮੈਂ ਆਪਣੇ ਭੈਣ ਭਰਾ ਕਿਸੇ ਨਾਲ ਸਲਾਹ ਨਹੀਂ ਕਰਨੀ ਵੀ ਏਦਾਂ ਹੀ ਚੁੱਪ ਕਰਕੇ ਮੁੰਡਾ ਲੈ ਆਵਾਂ ਤੇ ਕੁੜੀ ਤੁਹਾਡੀ ਨਾਲ ਫੇਰੇ ਕਰਕੇ ਕੁੜੀ ਲੈ ਆਵਾਂ। ਏਦਾਂ ਨੀ ਗੀ ਹੋਣੀ, ਭੈਣ ਭਰਾ ਚਾਰ ਲੈ ਕੇ ਹੀ ਮੈਂ ਆਉਣੀ ਆ, ਤੁਸੀਂ ਜਿੱਦਾਂ ਮਰਜ਼ੀ ਕਹੀ ਜਾਓ।
ਸੋਨੂੰ ਮੈਂ ਤੁ- ਤੁਹਾਡੇ ਵੱਲ ਚੱਲਿਆ ਸੀ
ਹਾਂਜੀ ਭਾਜੀ ਦੱਸੋ।
ਤੇ ਮੈਂ ਗਿਆ ਸੀ ਕੁੜੀ ਕੋ ਤੇ ਉਹ ਕੀਤੀ ਗੱਲਬਾਤ ਉਹਨਾਂ ਨੇ ਤੇ ਆਂਦੇ ਵੀ ਅਸੀਂ ਥੋੜ੍ਹੀ ਜਿਹੀ ਰਿਸ਼ਤੇਦਾਰਾਂ ਨਾਲ ਗੱਲਬਾਤ ਕਰ ਲਈਏ ਤੇ ਫਿਰ ਤੁਹਾਨੂੰ ਦੱਸਦੇ ਹਾਂ।
ਅੱਛਾ। ਅੱਛਾ।
ਤੇ ਕੋਈ ਨਹੀਂ, ਉੱਦਾਂ ਪੱਕ ਥਿੱਤ ਹੋਈ ਆ।
ਉੱਦਾਂ ਬੰਦੇ ਚੰਗੇ ਆ ਭਾਜੀ।
ਬੰਦੇ ਵਧੀਆ ਵਾ।
ਜ਼ਮੀਨ ਜਮਾਨ ਵੀ ਕਹਿੰਦੇ ਹੈਗੀ ਆ ਮੈਨੂੰ।
ਜ਼ਮੀਨ ਹੈਗੀ ਆ, ਜ਼ਮੀਨ ਦਸ ਕਿੱਲੇ ਆਉਂਦੇ ਮੁੰਡੇ ਨੂੰ।
ਅੱਛਾ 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 ਅੱਛਾ।
ਤੇ ਮਾਲ ਡੰਗਰ ਵੀ ਵਧੀਆ ਰੱਖਿਆ, ਕਮਾਈ ਵਾਲੇ ਆ।
ਉਹ ਠੀਕ ਆ।
ਹਾਂ, ਤੇ ਬਾਕੀ
ਬਾਕੀ ਤੁਸੀਂ ਨਾ ਕੰਮ ਤੇ ਕਰਨਾ ਵਾ ਤੁਸੀਂ ਭਾਜੀ ਸਾਰਾ।
ਕੋਈ ਨਹੀਂ ਸੋਨੂੰ, ਫਿਕਰ ਨਾ ਕਰ ਤੂੰ, ਕ- ਕਰ ਮੈਂ ਆਪੇ ਲੈਣਾ ਵਾ।
ਪਤਾ ਗੱਲ ਕੀ ਆ, ਤੁਹਾਨੂੰ ਪਤਾ ਵੀ ਮੇਰੇ ਕੋਲ ਤੇ ਪੈਸਾ ਧੇਲਾ ਕੋਲ ਹੈ ਨਹੀਂ ਆ।
ਨਾ, ਕੋਈ ਗੱਲ ਨਹੀਂ ਕਿ ਤੂੰ ਇਸ ਗੱਲ ਦੀ ਟੈਨਸ਼ਨ ਨਹੀਂ ਲੈਣੀ।
ਤੇ ਜਿਹੜਾ ਤੁਹਾਡੇ ਕੋਲ ਨਾਲ ਥਾਂ ਤੁਸੀਂ ਵਾਹੁੰਦੇ ਜੇ ਨਾ ਮੇਰਾ, ਤੇ ਉਹ ਤੁਸੀਂ ਰੱਖ ਲਿਓ ਤੇ ਕੁੜੀ ਦਾ ਵਿਆਹ ਕਰ ਦਿਓ ਉੱਥੇ ਫਿਰ।
ਉਹ ਸਾ- ਕੋਈ ਗੱਲ ਨਹੀਂ, ਕੁੜੀ ਮੈਂ ਉੱਦਾਂ ਵੀ ਕੁੜੀਆਂ ਧੀਆਂ ਸਾਡੀਆਂ ਇਹ, ਅਸੀਂ ਉੱਦਾਂ ਵੀ ਕਰਨਾ, ਇਹ ਸਾਡਾ ਫਰਜ਼ ਨਹੀਂ ਗਾ ਬਣਦਾ।
ਆ ਇਹ ਤਾਂ ਹੈ। ਬਿਲਕੁਲ ਜੀ ਬਿਲਕੁਲ, ਇਹ ਤਾਂ ਹੈ ਹੀ।
ਆਹੋ, ਸਾਡੀਆਂ ਨਹੀਂ ਕੁਛ ਲੱਗਦੀਆਂ ਇਹ।
ਨਹੀਂ ਲੱਗਦੀਆਂ ਲੱਗਦੀਆਂ ਜੀ।
ਹਾਂਜੀ, ਨਾਲ ਤੈਨੂੰ ਪਤਾ ਵੀ ਮੈਂ ਆਪਣੇ ਘਰ 'ਚ ਆਪਣੀ ਮਰਜ਼ੀ ਮੈਂ ਆਪ ਹੀ ਕਰਦਾ।
ਠੀਕ ਆ ਜੀ ਠੀਕ ਆ।
ਆਹੋ,
ਉਹ ਦੱਸਣ ਡਈ ਸੀ ਕੁੜੀ ਵੀ ਅਮ, ਤਾਈ ਗੱਲਾਂ ਬੜੀਆਂ ਕਰਦੀ ਆ। ਮੈਂ ਕਿਹਾ ਤੂੰ
ਉਹਦਾ ਸੁਭਾਅ ਹੀ ਏਦਾਂ ਤੇਜ਼ ਵਾ, ਮ- ਤੂੰ- ਜੇ ਤੇਜ਼ ਵਾ ਤਾਂ ਪ- ਮੈਂ ਉਹਦੀ ਮੰਨਦਾ ਮੁੰਦਾ ਨਹੀਂ ਗਾ।
ਠੀਕ ਆ ਠੀਕ ਆ।
ਆਹੋ, ਗੱਲਾਂ
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਗੱਲ ਚੱਲ ਹੁਣ ਤਾਈ ਤੇ ਪੁੱਤ ਤੇਰੀ ਤੇਜ਼ ਆ, ਪਰ ਤਾਇਆ ਤੇਰਾ ਸਾਡੇ ਨਾਲ ਕਿੰਨਾ ਕਰਦਾ ਵਾ।
ਉਹ ਮੈਂ ਅੱਗੇ ਕਿਹੜੇ ਵੀ ਉਹਦੇ ਮੈਂ ਉਹਦੇ ਆਖੇ ਤੇ ਚੱਲਦਾ ਵਾਂ, ਮੈਂ ਤਾਂ ਆਪਣੀ ਮਰਜ਼ੀ ਕਰਦਾ ਹੁੰਦਾ।
ਬਿਲਕੁਲ ਬਿਲਕੁਲ।
ਆਹੋ, ਤੁਹਾਨੂੰ ਅੱਗੇ ਕਿਹੜਾ ਪਤਾ ਨਹੀਂਗਾ ਵੀ ਕੀ ਆ ਤੇ ਕੀ ਨਹੀਂਗਾ।
ਇਹ ਹਾਂਜੀ ਹਾਂਜੀ। ਤੇ ਹੁਣ ਤੁਸੀਂ ਕਰਨਾ ਜੇ ਭਾਜੀ ਸਾਰਾ ਕੰਮ।
ਕੋਈ ਚੱਕਰ ਨਹੀਂਗਾ, ਤੁਸੀਂ ਫਿਕਰ ਨਹੀਂ ਬਸ ਕਰਨਾ ਕੋਈ ਕਿਸੇ ਗੱਲ ਦਾ ਵੀ।
ਠੀਕ ਆ ਜੀ।
ਮੈਂ ਆਪੇ ਜਾਣਾ ਤੇ ਉਹ ਦਿੰਦੇ ਆ ਪਤਾ ਦੋ ਚੌਂ ਦਿਨਾਂ ਦੇ ਵਿੱਚ ਵਿੱਚ।
ਚਲੋ ਫਿਰ ਤੁਸੀਂ ਦੱਸ ਦਿਓ ਫਿਰ ਮੈਨੂੰ ਪਤਾ ਕਰਕੇ।
ਆਹ ਚੰਗਾ।
ਭਾਜੀ ਸਾਰੀਆਂ ਗੱਲਾਂ ਖਲੋ ਕੇ ਅਸੀਂ ਗਲੀ 'ਚ ਕਰ ਲਈਆਂ ਦੋਵਾਂ ਭਰਾਵਾਂ ਨੇ, ਤੇ ਆਜੋ ਚਾਹ ਪੀ ਕੇ ਚੱਲ ਜਿਓ।
ਹਾਂਜੀ, ਨਹੀਂ ਹੁਣ ਨਾ ਮੈਨੂੰ- ਮੈਂ ਵੀ ਚੱਲਿਆ, ਮੈਨੂੰ ਘਰ ਕੰਮ ਆ, ਮੈਂ ਜਾਣਾ ਕਿਤੇ ਥੋੜ੍ਹਾ ਜਿਹਾ।
ਹਾਂਜੀ। ਅੱਛਾ ਅੱਛਾ। ਤੁਸੀਂ ਫਿਰ ਇਹੋ ਦੱਸਣ ਆਏ ਕਿ?
ਹਾਂ, ਮੈਂ ਦੱਸਣ ਹੀ ਆਇਆ। ਹਾਂ, ਦੋ ਚੰਗਾ ਹੋ ਗਿਆ ਇੱਥੇ ਹੀ ਟੱਕਰੇ ਹੋ ਗਏ ਆ, ਤੇ ਮੈਂ ਜਾ ਕੇ ਤੇ ਜਾਣਾ ਕਿਤੇ ਥੋੜ੍ਹਾ ਜਿਹਾ।
ਅੱਛਾ ਅੱਛਾ ਅੱਛਾ। ਅੱਛਾ ਅੱਛਾ ਅੱਛਾ।
ਆਹ ਤੇ ਤੁਸੀਂ ਚੰਗਾ।
ਚਲੋ ਚੰਗਾ। ਆ ਚੰਗਾ ਹੋ ਗਿਆ ਵਾ, ਭਰਾ ਮੇਰਾ ਇੱਥੇ ਹੀ ਸਾਨੂੰ ਮਿਲ ਗਿਆ ਵਾ ਤੇ ਗੱਲ ਕਹਿਤੀ ਆ ਵੀ ਮੈਂ ਤੇਰੇ ਵੱਲ ਚੱਲਿਆ ਹਾਂ। ਤੇ ਮੈਂ ਸਗੋਂ ਇਹਨਾਂ ਦੇ ਘਰ ਚੱਲਿਆ ਹਾਂ, ਤੇ ਜੇ ਮੈਂ ਉੱਥੇ ਜਾਂਦਾ ਨਾ ਤੇ ਭਰਜਾਈ ਸਾ- ਉਹਦੀ ਤਾਂ ਜ਼ਬਾਨ ਅੱਗੇ ਬੜੀ ਆ, ਉਹਨੇ ਕਹਿਣਾ ਵੀ ਸਾਨੂੰ ਗਾੜੀ ਲਾ ਕੇ ਤੇ ਖਰਚੇ ਵੀ ਅਸੀਂ ਕਰਨ ਆ ਤੇ ਸਾਰੇ ਕੰਮ ਅਸੀਂ ਕਰਦੇ ਫਿਰਦੇ ਆ, ਤੈਨੂੰ ਫਿਕਰ ਕੋਈ ਨਹੀਂ ਆ। ਚੰਗਾ ਹੋ ਗਿਆ ਯਾਰ ਇੱਥੇ ਆ ਗਿਆ ਤੇ ਮਿਲ ਕੇ ਤੇ ਚੱਲ ਗਿਆ। ਜਾ ਕੇ ਨਾ ਹੁਣ ਰੁਪਿੰਦਰ ਨਾਲ ਕਰਦਾ ਗੱਲ ਵੀ ਤਾਇਆ ਤੇਰਾ ਆਇਆ ਸੀ ਤੇ ਆਹ ਗੱਲਬਾਤ ਦੱਸ ਗਿਆ ਵਾ। ਰੁਪਿੰਦਰ ਪੁੱਤ ਗੱਲ ਸੁਣਾ ਮੇਰੀ।
ਹਾਂਜੀ ਆ ਗਈ ਡੈਡੀ ਜੀ।
ਪੁੱਤ ਤੂੰ ਧੁੱਪੇ ਕੀ ਕਰਨ ਡਈ ਹਾਂ?
ਡੈਡੀ ਜੀ ਕਰਨਾ ਕੀ ਆ, ਲੱਗੀਆਂ ਸੀ ਭਿੰਡੀਆਂ ਥੋੜੀਆਂ ਜੀਆਂ, ਆਹ ਲੱਥ ਆਈਆਂ ਵਾ ਪੰਜ ਛੇ।
ਅੱਛਾ। ਚੱਲ ਬੜੀਆਂ ਵਾ ਸਾਡੇ ਜੋਗੀਆਂ।
ਆਹੋ ਤੇ ਆਹ ਨਾਲੇ ਤਿੰਨ ਕੁ ਸ਼ਿ- ਲੱਥ ਆਈਆਂ ਸ਼ਿਮਲਾ ਮਿਰਚਾਂ। ਚਲੇ ਕਿ ਡੰਗ ਹੋ ਜੂਗੇ ਦੋ।
ਉਹ ਚੱਲ ਮੇਰੀ ਗੱਲ ਸੁਣ ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਤੇਰਾ ਤਾਇਆ ਆਇਆ ਸੀ ਤੇ ਕਹਿੰਦਾ ਮੈਂ ਘਰ ਚੱਲਿਆ ਹਾਂ, ਤੇ ਉਹ ਮੈਨੂੰ ਇੱਥੇ ਮਿਲ ਪਿਆ ਗਲੀ 'ਚ ਹੀ।
ਹਾਂਜੀ। ਅੱਛਾ। ਅੱਛਾ ਅੱਛਾ।
ਤੇ ਉਹ ਕਹਿਣ ਡਿਆ ਸੀ ਵੀ ਗੱਲਬਾਤ ਕੀਤੀ ਯਾਰ ਕੁੜੀ ਉਹਨਾਂ ਦੀ ਨੇ, ਤੇ ਉਹ ਕਹਿੰਦੇ ਵੀ ਠੀਕ ਆ ਸਾਨੂੰ ਸਭ ਕੁਛ, ਤੇ ਉਹ ਕਹਿੰਦੇ ਆ ਵੀ ਇੱਕ ਦੋ ਦਿਨਾਂ ਤੱਕ ਅਸੀਂ ਦੱਸ ਦਿੰਨੇ ਆ।
ਹਾਂਜੀ। ਅੱਛਾ ਅੱਛਾ। ਅੱਛਾ ਅੱਛਾ।
ਤੇ ਮੈਂ ਕਿਹਾ ਚਲੋ ਇਦਾਂ ਹੀ ਕਰ ਲਓ ਤੁਸੀਂ। ਤੇ ਮੈਂ ਕਿਹਾ ਵੀ ਭਾਜੀ ਗੱਲ ਏਦਾਂ ਵੀ ਮੇਰੇ ਕੋਲ ਪੈਸਾ ਧੇਲਾ ਹੈ ਨਹੀਂ ਜੀ, ਤੁਹਾਨੂੰ ਮੈਂ ਪਹਿਲੋਂ ਤੁਹਾਨੂੰ ਵੀ ਪਤਾ ਵਾ ਮੇਰੇ ਘਰ ਦੇ ਹਾਲਾਤਾਂ ਦਾ।
ਹਾਂਜੀ। ਹਾਂਜੀ।
ਤੇ ਕਹਿੰਦਾ ਵੀ ਤੂੰ ਪਰਵਾਹ ਨਾ ਕਰ ਤੇ ਮੈਂ ਖਰਚਾ ਖੁਰਚਾ ਕਰ ਦੂੰਗਾ ਸਾਰਾ।
ਅੱਛਾ।
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਕਨਾਲ ਥਾਂ ਤੁਹਾਡੇ ਕੋਲ ਹੈਗਾ ਵਾ, ਉਹ ਫਿਰ ਤੁਸੀਂ ਰੱਖ ਲਿਓ, ਫਿਰ ਕੀ ਕਰਨਾ ਵਾ।
ਆਹੋ।
ਆਹੋ, ਅਸੀਂ ਹੁਣ ਫਿਰ ਉਹੀ ਕਰ ਸਕਦੇ, ਹੋਰ ਹੋਰ ਕੀ ਕਰ ਸਕਦੇ ਆ ਫਿਰ ਡੈਡੀ ਜੀ? ਆਹ ਹੁਣ ਇਹੋ ਉਹੀ ਆ ਹੁਣ ਸਾਡੇ ਕੋਲ, ਸਾਡੇ ਕੋਲ ਕੀ ਆ ਹੋਰ?
ਤੇ ਕਹਿੰਦਾ ਵੀ ਕੋਈ ਗੱਲ ਨਹੀਂ, ਮੈਂ ਥਾਂ ਵੀ ਨਹੀਂ ਲੈਂਦਾ ਤੇ ਮੈਂ ਪੈਸੇ ਕਰ ਦਿੰਦਾ, ਲਾ ਦਿੰਦਾ ਕੋਲੋਂ ਹੀ।
ਡੈਡੀ ਜੀ ਕੋਲੋਂ ਕਿੱਥੋਂ ਲਾਏ ਜਾਣੇ, ਤੁਹਾਨੂੰ ਪਤਾ ਹੀ ਆ। ਥੋੜਾ ਬਹੁਤਾ ਕਰਦਿਆਂ ਕਰਦਿਆਂ ਵੀ ਨਾ ਫਿਰ ਵੀ ਰੁਪਈਆ ਡੇਢ ਲੱਖ ਡੇਢ ਲੱਖ ਰੁਪਈਆ ਲੱਗ ਜਾਂਦਾ ਹੁੰਦਾ ਵਾ।
ਲੱਗ ਜਾਂਦਾ ਪੁੱਤ ਇਹ ਤੇ ਤੇਰੇ
ਭਾਵੇਂ ਨਾਰਮਲ ਆਖੀਏ ਨਾ ਆਹ ਵੀ ਨਹੀਂ ਕਰਨਾ, ਉਹ ਵੀ ਨਹੀਂ ਕਰਨਾ, ਤੇ ਪਰ ਫਿਰ ਵੀ ਥੋੜਾ ਬਹੁਤਾ ਤਾਂ ਖਰਚਾ ਹੋਣਾ ਹੀ ਆ।
ਨਹੀਂ, ਖਰਚਾ ਤੇ ਪੁੱਤ ਹੋਣਾ ਹੀ ਆ।
ਆਹੋ, ਬਾਕੀ ਇਹ ਆ ਤੁਹਾਨੂੰ ਪਤਾ ਸਹੀ ਆ ਤਾਈ ਦੇ ਸੁਭਾਅ ਦਾ, ਉਹਨਾਂ ਨੇ ਤਾਂ ਸਗੋਂ ਕਹਿਣਾ ਵਾ ਵੀ ਨਾ ਓਦਾਂ ਆਪਾਂ ਕਰਨਾ ਨਹੀਂ ਆ।
ਤੇ ਮੈਂ ਤੇ ਉਹਨੂੰ ਕਿਹਾ ਸੀ, ਮੈਨੂੰ ਕਹਿੰਦਾ ਸੀ ਵੀ ਅੱਗੇ ਤੁਹਾਨੂੰ ਪਤਾ ਮੈਂ ਉਹਦੀ ਮੰਨਦਾ ਹੁੰਦਾ, ਕਹਿੰਦਾ ਬੋਲਦੀ ਰਹਿੰਦੀ ਆ ਪਰ ਮੈਂ ਮਰਜ਼ੀ ਆਪਣੀ ਕਰਨਾ ਹੁੰਦਾ ਵਾ।
ਹਾਂ ਹਾਂਜੀ।
ਤਾਇਆ ਤੇਰਾ ਕਹਿਣ ਡਿਆ ਸੀ, ਮੈਂ ਕਿਹਾ ਉਹ ਤਾਂ ਚਲੋ ਭਾਜੀ ਕੋਈ ਗੱਲ ਨਹੀਂ, ਤੇ ਜਦੋਂ ਭਲਕੇ ਹੁਣ ਪਤਾ ਤਾਂ ਲੱਗਣਾ ਹੀ ਆ ਵੀ ਇੰਨੇ ਪੈਸੇ ਲੱਗੇ ਵਿਆਹ ਤੇ।
ਨਹੀਂ ਨਹੀਂ ਡੈਡੀ ਜੀ, ਆਪਾਂ ਏਦਾਂ ਪੈਸੇ ਉਹਨਾਂ ਕੋਲ ਲੈਣੇ ਵੀ ਨਹੀਂ ਆ, ਕਿਉਂਕਿ ਮੁੜ ਕੇ ਫੇਰ ਗਾੜੀ ਬੰਦੇ ਦੀ ਲੋੜ ਹੁੰਦੀ ਆ।
ਓਏ ਆਹੋ ਇਹ ਤਾਂ ਹੈ ਹੀ ਆ।
ਆ ਤੇ ਹੁਣ ਇਹ ਆ ਵੀ ਹੁਣ ਚੱਲ ਇੱਕ ਵਾਰ ਪੈਸੇ ਲੈ ਲਾਂਗੇ, ਮੁੜ ਕੇ ਫੇਰ ਮੰਗਾਂਗੇ, ਅਗਲੇ ਨੇ ਕਿੰਨੀ ਕੁ ਵਾਰ ਦੇਣੇ ਆ। ਏਦਾਂ ਇਹ ਆ ਵੀ ਚੱਲ ਉਹਦੇ ਕੋਲ ਪੈਲੀ ਹੋਊਗੀ ਤੇ ਆਪੇ ਉਹਨੂੰ ਪਤਾ ਹੋਊ ਵੀ ਹਾਂ ਵੀ।
ਕਿਹਾ ਤੇ ਪੁੱਤ ਮੈਂ ਉਹਨੂੰ ਸਮਝਾਈ ਤੇ ਹੈਗੀ ਆ ਗੱਲ, ਤੇ ਕਹਿੰਦਾ ਸੀ ਚੱਲ ਕੋਈ ਗੱਲ ਨਹੀਂ ਬਾਅਦ ਚ ਕਰ ਲਾਂਗੇ ਵਿਆਹ ਤੋਂ ਬਾਅਦ ਚ।
ਹਾਂਜੀ
ਮੈਂ ਕਿਹਾ ਚੱਲ ਏਦਾਂ ਹੀ ਕਰ ਲਾ ਫਿਰ।
ਹਾਂਜੀ।
ਤੇ ਉਹਨਾਂ ਕੋਲ ਪੁੱਤ ਵਗਣ ਡਈ, ਉਹਨਾਂ ਹੀ ਵਾਹ ਲੈਣੀ ਆ ਲਾਗੋਂ, ਉੱਥੇ ਕਿਹੜੀ ਗੱਲ ਵਾ।
ਚਲੋ ਕੋਈ ਨੀ, ਉਹ ਵੇਖ ਲੈਣਗੇ ਆਪੇ। ਆਹੋ ਚੱਲ ਇਹ ਤੇ ਹੈ ਹੀ ਆ।
ਆਹੋ ਤੇ
ਪਰ ਉਹਦਾ ਇੱਕ ਗੱਲ ਵਾ ਡੈਡੀ ਜੀ, ਮੈਨੂੰ ਸਮਝ ਨਹੀਂ ਲੱਗਣ ਦੀ ਕਿ ਇੰਨੇ ਦੇ ਵਿੱਚ ਆਪਣਾ ਖਰਚਾ ਸਾਰਾ ਹੋ ਜਾਊਗਾ।
ਪੁੱਤ ਖਰਚਾ ਵੇਖੋ ਹੁਣ ਵੀ ਤੇਰੇ ਹਿਸਾਬ ਨਾਲ ਵੀ ਕਨਾਲ ਥਾਂ ਤੀਹ ਲੱਖ ਨੂੰ ਤੇ ਅੱਜ ਕੱਲ੍ਹ ਕਿੱਲਾ ਵਿਕਣ ਡਿਆ, ਠੀਕ ਆ ਕਿ ਨਹੀਂ?
ਹੂੰ ਹਾਂਜੀ।
ਉਸ ਹਿਸਾਬ ਨਾਲ ਤੇ ਚੱਲ ਮੇਰੇ ਹਿਸਾਬ ਨਾਲ ਤਾਂ ਹੋਣਾ ਚਾਹੀਦਾ ਵਾ ਸਾਰਾ ਕੰਮ ਇੰਨੇ 'ਚ।
ਪਰ ਡੈਡੀ ਜੀ ਮੈਨੂੰ ਇਹ ਆ ਵੀ ਉਹ ਲੈਣ ਦੇਣ ਦਾ ਤਾਂ ਨਹੀਂ ਕੋਈ ਗੱਲਬਾਤ ਹੈਗੀ ਚਾਹੇ ਕਿੱਦਾਂ ਆ।
ਨਹੀਂ ਮੈਂ ਉਹਨੂੰ ਦੱਸੀ ਸੀ ਗੱਲ, ਮੈਂ ਕਿਹਾ ਵੀ ਭਾਜੀ ਤੁਹਾਨੂੰ ਸਾਡੇ ਘਰ ਦੇ ਹਾਲਾਤਾਂ ਦਾ ਪਤਾ ਵਾ ਵੀ ਅਸੀਂ ਦੇ ਦਾ ਨਹੀਂ ਜੀ ਕੁਛ ਵੀ ਸਕਦੇ, ਤੇ ਇਹ ਆ ਵੀ ਚੱਲ ਚਾਹ ਪਾਣੀ ਪਿਆਲ ਦਾਂਗੇ, ਰੋਟੀ ਪਾਣੀ ਥੋੜ੍ਹਾ ਬਹੁਤਾ, ਵੀ ਇਹ ਨਹੀਂ ਵੀ ਜ਼ਿਆਦਾ ਬੰਦਿਆਂ ਨੂੰ, ਇਹੋ ਹੀ ਆ ਵੀ ਵੀਹ ਪੱਚੀ ਜਾਣੇ ਆ ਜਾਣ।
ਹਾਂਜੀ। ਆਹੋ। ਹਾਂਜੀ। ਪਰ ਡੈਡੀ ਜੀ ਮੈਨੂੰ ਇਹੋ ਡਰ ਲੱਗੀ ਜਾਣ ਡਿਆ ਆ ਵੀ ਹੋਣ ਚੰਗੇ, ਕਿਉਂਕਿ ਹੁਣ ਮਗਰ ਵੀ ਸਾਰੀ ਉਮਰ ਵੇਖੋ ਹੁਣ ਤੁਹਾਡੇ ਸਾਹਮਣੇ ਹੀ ਆ, ਏਦਾਂ ਹੀ ਸਾਡੀ ਨਿਕਲ ਗਈ ਆ।
ਤੇ
ਤੇ ਮੈਨੂੰ ਇਹ ਆ ਵੀ ਗਾੜੀ ਕਿਤੇ ਉਹੋ ਜਿਹੇ ਨਾ ਟੱਕਰ ਜਾਣ ਤੇ ਕਿੱਦਾਂ ਜ਼ਿੰਦਗੀ ਕੱਢਣੀ ਆ ਸਾਰੀ।
ਮੈਂ ਪੁੱਤ ਉਹਦੇ ਨਾਲ ਸਾਰੀ ਗੱਲ ਕੀਤੀ ਆ, ਉਹ ਕਹਿੰਦੇ ਵੀ ਤੁਸੀਂ ਟੈਨਸ਼ਨ ਨਾ ਲਓ, ਉਹਨਾਂ ਕੋਲ ਬਾਰਾਂ ਤੇਰਾਂ ਕਿੱਲੇ ਪੈਲੀ ਵੀ ਆ, ਸਭ ਕੁਛ ਵਾ, ਵਧੀਆ ਬੰਦੇ ਆ।
ਹਾਂਜੀ। ਡੈਡੀ ਜੀ ਚਲੋ ਪੈਲੀ ਬੰਨਾ ਤੇ ਹੈਗਾ, ਉਹ ਮੈਂ ਮੰਨਦੀ ਆ ਵੀ ਚਲੋ ਪੈਲੀ ਬੰਨਾ ਹੈਗਾ, ਘਰ ਬਾਰ ਵੀ ਚਲੋ ਵਧੀਆ ਹੋਊਗਾ, ਪਰ ਇਹ ਆ ਕਿ ਬੰਦੇ ਦਾ ਸੁਭਾਅ ਚੰਗਾ ਹੋਣਾ ਚਾਹੀਦਾ ਵਾ, ਹੱਸ ਖੇਡ ਕੇ ਕਵਾਵੇ। ਤੇ ਜੇ ਪੈਲੀ ਬੰਨਾ ਹੈਗਾ ਵਾ ਤੇ ਬੰਦਾ ਕੂਵੇ ਹੀ ਨਾ ਚੱਜ ਨਾਲ ਤੇ ਉਹਦਾ ਕੀ ਫਾਇਦਾ ਵਾ ਹਨਾ।
ਇਹ ਤਾਂ ਪੁੱਤ ਹੁਣ ਤੂੰ ਉੱਥੇ ਜਾਏਂਗੀ ਤੇ ਫੇਰ ਹੀ ਉਹ ਪਰਿਵਾਰ ਦਾ ਭੇਤ ਪਾਏਂਗੀ ਵੀ ਕਿਹੜਾ ਕਿੱਦਾਂ ਦੀ ਆ, ਸੱਸ ਕਿੱਦਾਂ ਦੀ ਆ, ਮੁੰਡਾ ਕਿੱਦਾਂ ਦਾ, ਜਠਾਣੀ ਕਿੱਦਾਂ ਦੀ ਆ।
ਹਾਂਜੀ।
ਹੁਣ ਉਹਨਾਂ ਵਿਚਾਰਿਆਂ ਕਿਹੜਾ ਅੰਦਰ ਪੈ ਕੇ ਵੇਖਿਆ ਵਾ, ਉਹਨਾਂ ਵੀ ਤੇ ਸੁਣਿਆ ਹੀ ਆ ਵੀ ਬੰਦੇ ਬੜੇ ਚੰਗੇ ਆ।
ਆਹੋ ਇਹ ਤੇ ਹੈ ਹੀ ਆ, ਸੁਣੀ ਸੁਣਾਈ ਗੱਲ ਹੀ ਆ ਹੁਣ, ਕਿਸੇ ਦੇ ਦਾ ਕੀ ਪਤਾ ਦਿਲ ਦਾ ਵਿੱਚੋਂ ਕੀ ਆ ਤੇ ਬਾਹਰੋਂ ਕੀ ਆ।
ਆਹੋ ਕੀ ਹਾਂ ਪੁੱਤ ਤੂੰ ਕਾਹਦੀ ਟੈਨਸ਼ਨ ਲੈਣ ਡਈ ਆ, ਦਲਜਿੰਦਰ ਆਪਣੀ ਕੁੜੀ ਆ, ਉਹਨੇ ਤੇਰਾ ਮਾੜਾ ਥੋੜ੍ਹਾ ਸੋਚਣਾ ਵਾ।
ਹਾਂਜੀ। ਆਹੋ ਨਹੀਂ ਇਹ ਤੇ ਹੈ ਹੀ ਆ ਚਲੋ।
ਆਹ ਤੇ ਨਾਲੇ ਇੱਕੋ ਘਰ 'ਚ ਰਹਿਣਾ ਤੁਸੀਂ ਦੋਵਾਂ ਜਾਣੀਆਂ ਨੇ।
ਹਾਂਜੀ ਹਾਂਜੀ ਹਾਂਜੀ। ਚਲੋ ਵੇਖੀ ਜਾਓ ਡੈਡੀ ਜੀ, ਕੋਈ ਕਿਸਮਤ ਦਾ ਰਲਿਆ ਥੋੜਾ ਆ, ਕਿਸੇ ਦੀ ਆਪੋ ਆਪਣੀ ਜਿੱਦਾਂ ਰੱਬ ਨੇ ਲਿਖੀ ਉਦਾਂ ਹੀ।
ਓਏ ਆਹੋ ਇਹ ਤਾਂ ਹੈ ਹੀ ਆ ਪੁੱਤ। ਉਹ ਚੱਲ ਪੁੱਤ ਤੂੰ ਦੋ ਟਾਈਮ ਪਾਠ ਕਰਿਆ ਕਰ ਸਵੇਰੇ ਸ਼ਾਮ ਨੂੰ।
ਹਾਂਜੀ।
ਆਹੋ ਤੇ ਕੋਈ ਨੀ ਮਹਾਰਾਜ ਨੇ ਸਾਰੇ ਕਾਰਜ ਰਾਸ ਕਰ ਦੇਣੇ ਸਾਡੇ, ਕੋਈ ਗੱਲ ਨਹੀਂ ਆ।
ਚਲੋ ਕੋਈ ਨੀ, ਆ ਜਾਓ ਫਿਰ ਚਾਹ ਬਣਾਵਾਂ ਘੁੱਟ, ਪੀਓ ਤੁਸੀਂ ਵੀ।
ਆਹੋ ਚਲੋ।
ਵੇ ਬੂਹਾ ਖੋਲ, ਹੋਰ ਨੀ ਕਿਸੇ ਨੇ ਨਹਾਉਣਾ।
ਓਏ ਆ ਗਿਆ ਵਾ।
ਵੇ ਬੜੇ ਚਿਰ ਦਾ ਅੰਦਰ ਵੜਿਆ ਵਾਂ, ਕੀ ਕਰਨ ਡਿਆ ਵਾਂ?
ਉਹ ਮਾਤਾ ਨਹਾਉਣ ਡਿਆ ਸੀ, ਐਵੇਂ ਰੌਲਾ ਪਾਇਆ ਵਾ ਹੁਣ ਤੂੰ।
ਨਹਾਉਣ ਡਿਆ ਸੀ? ਵੇ ਘੜੀ ਲਾ ਕੇ ਨਹਾਉਣ ਡਿਆ ਵਾਂ ਅੰਦਰ ਤੂੰ।
ਕਦੇ ਆ ਮਾਤਾ ਦਾ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਆ ਜਾਂਦੀ। ਮੈਂ ਤਾਂ ਆਖਿਆ ਸੁੱਤੀ ਆ। ਸਮਾਨ ਤੇ ਸਾਰਾ ਮੈਂ ਲੈ ਆਂਦਾ ਉੱਥੋਂ। ਚਲੋ ਕੋਈ ਗੱਲ ਨਹੀਂ।
ਹਾਏ ਰੱਬਾ, ਆ ਵੇਖ ਲੈ ਇਹਦੇ ਨਖੱਤੇ ਦੇ ਕੰਮ। ਨਹਾਉਣ ਥੋੜਾ ਡਿਆ ਸੀ, ਆਹ ਕਾਰਵਾਈ ਕਰਨ ਡਿਆ ਸੀ ਅੰਦਰ। ਅੱਗੇ ਤੇ ਬਾਹਰ ਖੇ ਖਾਂਦਾ ਹੁੰਦਾ ਸੀ, ਹੁਣ ਤੇ ਘਰ ਹੀ ਡੈ ਪਿਆ ਵਾ। ਹੁਣ ਤੇ ਡਰ ਬਿਲਕੁਲ ਲੱਥ ਗਿਆ ਇਹਦਾ। ਇਹਦੀ ਸੇਵਾ ਮੈਂ ਕਰਦੀ ਜਾ ਕੇ। ਵੇ ਨਖੱਤਿਆ, ਆਹ ਕੀ ਆ?
ਉਹ ਮੈਨੂੰ ਕੀ ਪਤਾ ਕੀ ਆ,
ਤੈਨੂੰ ਪਤਾ ਭਲਾ?
ਉਹ ਕਿੱਥੋਂ ਲੈ ਆਂਦਾ ਵਾ ਇਹ?
ਜਿੱਥੋਂ ਨਿਕਲਿਆ ਵਾ ਉੱਥੇ ਹੀ ਪਿਆ ਸੀ।
ਉਹ ਮੈਂ ਤੇ ਨਹਾ ਕੇ ਨਿਕਲਿਆ ਮਾਤਾ ਉੱਥੋਂ।
ਵੇ ਜ਼ਬਾਨ ਬੰਦ ਕਰ ਲਾ, ਤੇਰੀ ਭਰਜਾਈ ਨੂੰ ਪਤਾ ਲੱਗ ਗਿਆ ਨਾ ਤੇ ਰੌਲਾ ਪੈ ਜਾਣਾ ਈ। ਕੋਈ ਸ਼ਰਮ ਨੂੰ ਹੱਥ ਮਾਰ, ਅੱਗੇ ਤੇ ਬਾਹਰ ਖੇ ਖਾਨਾ ਹਾਂ, ਹੁਣ ਘਰੇ ਹੀ ਲੱਗ ਪਿਆ ਵਾ।
ਓਏ ਓਦਾਂ ਮਾਤਾ ਉੱਥੇ ਕਿਤੇ ਪਿਆ ਹੋਣਾ ਵਾ, ਗੇਤਾ ਹੀ ਕਿਤੇ ਕਿਸੇ ਦਾ।
ਵੇਖ ਲੈ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਡਿਆ ਵੀ ਮੈਂ ਹੀ ਸੱਚਾ ਵਾਂ, ਮੈਂ ਤੂੰ ਮੇਰੀ ਮਾਂ ਵਾਂ ਤੇ ਝੂਠੀ ਆ। ਅਜੇ ਤਾਂ ਮੈਂ ਅੱਖੀਂ ਸਭ ਕੁਝ ਵੇਖ ਲਿਆ ਵਾ। ਅੱਜ ਤਾਂ ਤੂੰ ਬਾਹਰ ਨਹੀਂ ਜਾਣਾ, ਦਫਾ ਹੋ ਜਾ ਅੰਦਰ ਉੱਥੇ।
ਮੈਨੂੰ ਨਹੀਂ ਇਹ ਗੱਲ ਦਾ ਪਤਾ।
ਕਾਹਦਾ ਨਹੀਂ ਪਤਾ ਤੈਨੂੰ?
ਮੈਨੂੰ ਕੀ ਪਤਾ ਕਿੱਥੋਂ ਆਇਆ ਵਾ, ਕਿੱਥੋਂ ਨਹੀਂ, ਐਵੇਂ ਉਹ ਗੱਲ।
ਘਰ ਦੇ ਵਿੱਚ ਤੂੰ ਹੀ ਆ, ਦੂਜਾ ਜਾਣਾ ਤਾਂ ਕੋਈ ਹੈ ਨਹੀਂ ਜਿਹਦਾ ਮੈਂ ਨਾਂ ਲਾਦਾ ਵੀ ਉਹਨੇ ਲਿਆਂਦਾ ਵਾ। ਕਿਤੇ ਵਹੁਟੀ ਦਾ ਨਾਂ ਲਾਦਾ ਹੁਣ। ਸ਼ਰਮ ਨੂੰ ਹੱਥ ਮਾਰ, ਸਿਆਣਾ ਬਣ। ਕੱਲ ਨੂੰ ਵਿਆਹ ਵੀ ਕਰਾਉਣਾ ਕਿ ਨਹੀਂ, ਏਦਾਂ ਛੜਾ ਹੀ ਰਹਿਣਾ ਵਾ? ਜਿੰਨਾਂ ਦੀ ਬਹਿਣੀ ਬੈਠਾ ਨਾ ਖੱਤਿਆ, ਉਹਨਾਂ ਦੇ ਤੇ ਦੋ ਦੋ ਨਿਆਣੇ ਆ। ਤੇਰਾ ਕਿਸੇ ਨੇ ਰਿਸ਼ਤਾ ਨਹੀਂ ਹੋਣ ਦੇਣਾ। ਵੇਖ ਲਾ, ਸੋਚ ਲਾ। ਵੇ ਭਲਕੇ ਤੈਨੂੰ ਕਿਸੇ ਨੇ ਰੋਟੀ ਨਹੀਂ ਦਿਆ ਕਰਨੀ, ਤੂੰ ਰੋਟੀ ਨੂੰ ਤਰਲੇ ਲਿਆ ਕਰਨੇ ਆ। ਸ਼ਰਮ ਨੂੰ ਹੱਥ ਮਾਰ ਥੋੜਾ ਜਿਹਾ।
ਉਹ ਮੰਮੀ ਜੇ ਪਤਾ ਲੱਗ ਗਿਆ ਵਾ ਨਾ ਤੇ ਮੈਂ ਖਾਨਾ ਵਾ, ਸਿੱਧੀ ਗੱਲ।
ਹਾਏ ਰੱਬਾ, ਮੁੰਡੇ ਨੂੰ ਤਾਂ ਡਰ ਹੀ ਨਹੀਂ ਰਿਹਾ, ਮੂੰਹੋਂ ਬੋਲਣ ਡਿਆ ਵਾ ਵੀ ਜਾ ਜੇ ਤੈਨੂੰ ਪਤਾ ਲੱਗ ਗਿਆ ਨਾ ਮੈਂ ਨਸ਼ੇ ਕਰਦਾ ਹੀ ਆ। ਜੇ ਕਿਤੇ ਬਾਹਰ ਨਿਕਲਦੀ ਆ ਨਾ, ਗਲੀ ਮਹੱਲਾ ਸਾਰਾ ਹੀ ਗੱਲਾਂ ਕਰਦਾ ਵੀ ਤੇਰਾ ਮੁੰਡਾ ਜਿਹੜਾ ਗਲਤ ਰਾਹ ਪੈ ਗਿਆ ਵਾ। ਕੀ ਉਹਨਾਂ ਨੂੰ ਦੱਸਾਂ ਮੈਂ? ਮੈਂ ਤਾਂ ਬੜੀ ਤੰਗ ਵਾਂ। ਏਦਾਂ ਕਰਦੀ ਆ, ਦਲਜਿੰਦਰ ਨੂੰ ਕਹਿੰਦੀ ਆ ਕਿ ਜਿਹੜਾ ਰਿਸ਼ਤਾ ਕਹਿਣ ਡਈ ਆ ਨਾ, ਜਿੱਦਾਂ ਦਾ ਵੀ ਹੈਗਾ ਵਾ ਨਾ, ਤੂੰ ਕਰਵਾ। ਚੱਲ ਫਾਹੇ ਤੇ ਲੱਗਾ ਰਹੂਗਾ, ਕੀ ਪਤਾ ਉਹੋ ਹੀ ਚੰਗੀ ਆ ਜੇ, ਇਹਨੂੰ ਡੱਕ ਹੀ ਲਵੇ, ਨਹੀਂ ਤੇ ਇਹਦਾ ਤੇ ਬੇੜਾ ਗਰਕ ਹੋਇਆ ਹੀ ਹੋਇਆ ਵਾ। ਉਹਨਾਂ ਖੱਤਿਆਂ ਨੇ ਆਪਣੇ ਘਰ ਵਸਾ ਲਈ ਓ, ਵਿਆਹ ਹੋਇਆ ਸਾਰਿਆਂ ਦਾ, ਇਹੋ ਹੀ ਵਿੱਚ ਕੁਵਾਰਾ ਵਾ, ਇਹਦਾ ਉਹਨਾਂ ਹੋਣ ਨਹੀਂ ਦੇਣਾ। ਨਾਲੇ ਉਹਨਾਂ ਨੂੰ ਪਤਾ ਵਾ ਪੈਲੀ ਬੰਨਾ ਇਹਨਾਂ ਕੋਲ ਹੈਗਾ ਵਾ, ਆਪੇ ਹੱਥ ਲਾ ਲੂਗਾ ਤੇ ਲਿਆਊ ਪੈਸੇ ਤੇ ਅਸੀਂ ਖਾਈ ਜਾਵਾਂਗੇ। ਪਰ ਨਹੀਂ, ਮੈਂ ਇਹ ਕੰਮ ਨਹੀਂ ਹੋਣ ਦੇਣਾ। ਜਾਨੀ ਆਂ ਅੰਦਰ ਤੇ ਕਹਿੰਦੀ ਆ ਉਹਨੂੰ।
ਲੱਗਦਾ ਬਾਹਰ ਮੰਮੀ ਹੁਣੀ ਬੋਲਣ ਡਏ, ਵਾਹਵਾ ਡੇ ਰੌਲੀ ਪਾਉਣ ਮਾਂ ਪੁੱਤ। ਚੱਲ ਪਾਉਂਦੇ ਰਹਿਣ ਦੇ, ਮੈਨੂੰ ਕੀ ਲੱਗੇ, ਮੈਂ ਵੀ ਨਹੀਂ ਅੱਜ ਜਾਣਾ ਹੈਗਾ, ਜੋ ਮਰਜ਼ੀ ਕਰਦੇ ਰਹਿਣ। ਇਹਨਾਂ ਦਾ ਤੇ ਕੰਮ ਹੀ ਇਹੋ ਆ ਦੋਵਾਂ ਦਾ। ਨਾਲੇ ਇਹਨੂੰ ਵੀ ਕਿੱਦਾਂ ਪਤਾ ਲੱਗੂਗਾ ਜਿਹੜੀ ਆਂਦੀ ਮੈਂ ਨਹੀਂ ਅਜੇ ਕਰਨਾ, ਮੈਂ ਨਹੀਂ ਕਰਨਾ। ਇੱਦਾਂ ਹੀ ਰੋਕ ਆਉਣਾ ਇਹਨੇ।
ਦਲਜਿੰਦਰ।
ਹਾਂਜੀ ਮੰਮੀ।
ਮੈਂ ਤੇਰੇ ਵੱਲ ਆਈ ਆ।
ਹਾਂਜੀ ਦੱਸੋ, ਬਹਿ ਜਾਓ।
ਦੱਸਣਾ ਮੈਂ ਕੀ ਆ, ਤੂੰ ਪਿੰਡ ਆਪਣੇ ਫੋਨ ਕਰਦੀ ਹਾਂ।
ਕੀ ਕਹਿਣਾ ਮੰਮੀ?
ਕਹਿਣਾ ਕੀ ਆ, ਤੂੰ ਜਿਹੜੀ ਦੱਸ ਪਾਈ ਆ, ਚੱਲ ਮੁੰਡੇ ਦਾ ਵਿਆਹ ਕਰ ਦੇ।
ਚੱਲ ਕੋਈ ਨਹੀਂ, ਤੁਸੀਂ ਜੇ ਕਰਨੀ ਹੋਰ ਕਿਸੇ ਰਿਸ਼ਤੇਦਾਰ ਨਾਲ ਵੀ ਸਲਾਹ ਤੇ ਕਰ ਲਓ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ, ਤੂੰ ਤੇ ਗੁੱਸਾ ਹੀ ਕਰ ਗਈ ਆ ਵੀ ਮੰਮੀ ਨੇ ਇਹ ਗੱਲ ਕਹੀ ਆ। ਚੱਲ ਭੈਣ ਭਰਾਵਾਂ ਨਾਲ ਸਲਾਹ ਕਰਨੀ ਪੈਂਦੀ ਆ। ਹੁਣ ਕੱਲ ਨੂੰ ਤੁਹਾਡੇ ਵੀ ਬੱਚੇ ਹੋਣੇ ਆ, ਤੁਸੀਂ ਕਿਸੇ ਨਾਲ ਸਲਾਹ ਨਾ ਕਰੋਗੇ? ਆਪੇ ਹੀ ਸਾਰੇ ਕੰਮ ਕਰ ਲੈਣੇ ਆ।
ਕਰਨੀ ਤੇ ਹੈਗੀ ਆ ਮੰਮੀ ਸਲਾਹ, ਚਲੋ ਕਰਨੀ ਤੇ ਬਣਦੀ ਆ, ਪਰ ਜਿਹੜੇ ਹਿਸਾਬ ਨਾਲ ਤੁਸੀਂ ਡੇ ਸੀ ਨਾ, ਇਦਾਂ ਥੋੜੀ ਫਿਰ ਕਰੀਦਾ ਹੋਈਦਾ ਵਾ। ਹੁਣ ਉਹ ਵੀ ਕਿੰਨੇ ਦਿਨ ਹੋ ਗਏ ਸੀ ਤੇ ਉਹ ਫਿਰ ਹਾਰ ਕੇ ਆਏ ਸੀਗੇ ਨਾ, ਉਹਨਾਂ ਨੂੰ ਫੇਰ ਨਹੀਂ ਕੋਈ ਜਵਾਬ ਦਿੱਤਾ ਸੀ।
ਮੈਂ ਤੇ ਤੇਰੀ ਮੰਮੀ ਨੂੰ ਕਿਹਾ ਸੀ ਵੀ ਕੁੜੀ ਸਾਡੇ ਪਸੰਦ ਵਾ, ਕੋਈ ਗੱਲ ਨਹੀਂ, ਇੱਕ ਦੋ ਦਿਨ ਤੱਕ ਤੁਹਾਨੂੰ ਦੱਸ ਦਿੰਨੇ ਆ। ਤੇ ਤੂੰ ਹੁਣ ਫੋਨ ਕਰਕੇ ਦੱਸ ਦੇ ਉਹਨਾਂ ਨੂੰ ਵੀ ਠਾਕਾ ਠੋਕਾ ਰਹਿਣ ਦੋ ਤੇ ਵਿਆਹ ਦੀ ਤਰੀਕ ਰੱਖੋ ਕਿਹੜੀ ਰੱਖਣੀ ਆ।
ਕੋਈ ਗੱਲ ਨਹੀਂ, ਕੋਈ ਨਹੀਂ, ਵੇਖ ਲੈਨੇ, ਕਰ ਲੈਨੇ।
ਵੇਖ ਨਹੀਂ ਲੈਂਦੇ, ਕਰ ਫੋਨ, ਨਹੀਂ ਤੇ ਲਿਆ ਮੈਨੂੰ ਲਾ ਕੇ ਦੇ, ਮੈਂ ਆਪੇ ਗੱਲ ਕਰ ਲੈਂਦੀ ਆ।
ਕੋਈ ਨਹੀਂ, ਮੈਂ ਕਰ ਲੂੰਗੀ।
ਆਹ ਕਰਕੇ ਤੇ ਮੈਨੂੰ ਦੱਸ ਫਿਰ।
ਕੋਈ ਨਹੀਂ, ਦੱਸ ਦਿੰਨੀ। ਹੁਣ ਵੇਖ ਕਿੱਡੀ ਛੇਤੀ ਆਈ ਆ। ਉਹਨਾਂ ਨੂੰ ਫੋਨ ਕਰ, ਹੁਣ ਹੋਈ ਹੋਣੀ ਆ ਬਾਹਰ, ਉਹਦੇ ਨਾਲ ਕੋਈ ਗੱਲ ਡਈ ਸੀ ਉਹਨਾਂ ਬੋਲਣ, ਤਾਂ ਹੀ ਹੁਣ ਆਈ ਆ। ਕੋਈ ਨਹੀਂ, ਕਰ ਦੂੰਗੀ ਹੁਣ ਮੈਂ ਵੀ ਫੋਨ ਕੇ। ਨਾਲੇ ਉਦੋਂ ਤੇ ਬੜੀਆਂ ਗੱਲਾਂ ਕਰਦੀ ਸੀ, ਕੁੜੀ ਮਾੜੇ ਘਰ ਦੀ ਆ, ਮੇਰਾ ਪੁੱਤ ਕਿੱਥੇ ਬਹੂਗਾ ਜਾ ਕੇ। ਹੁਣ ਮਾਮੇ ਹੁਣੀ ਕਰਾ ਦਿੰਦੇ ਫਿਰ। ਆਂਦੀ ਸੀ ਮਾਮੀ ਤੇਰੀ ਐਉਂ ਕਹਿੰਦੀ, ਮਾਮੀ ਤੇਰੀ ਜਿਉਂ ਕਹਿੰਦੀ, ਤੇ ਮਾਮੀ ਨੂੰ ਕਹਿਣਾ ਸੀ ਵੀ ਹੁਣ ਕਰਾ ਦੇ ਕਿਤੇ। ਹੁਣ ਕਰਾਇਆ ਵੀ ਕਿਸੇ ਨੇ ਨੀ ਗਾ, ਹੁਣ ਫੇਰ ਮੇਰੀ ਲੋੜ ਪਈ ਹੈ ਨਾ। ਮੈਨੂੰ ਤੇ ਪਹਿਲਾਂ ਹੀ ਪਤਾ ਸੀ ਵੀ ਕਰਾਉਣਾ ਕਿਸੇ ਨੇ ਨੀ ਗਾ, ਆਉਣਾ ਇਹਨੇ ਮੇਰੇ ਵੱਲ ਹੀ ਆ। ਚੱਲ ਕੋਈ ਨਹੀਂ, ਵੇਖਦੇ ਆ ਹੁਣ।